ਲੱਗਦਾ ਚੀਨੀ ਲਾਈ ਫਿਰਦਾ।
ਲਾਈ ਫਿਰਦਾ ਬਸ, ਤੈਨੂੰ ਦੱਸਤਾ ਵੀ ਇਹਦੇ ਰੱਬ ਨਹੀਂ ਚੌਰੇ ਦੇ ਯਾਦ। ਇਹ ਦੇਖ ਲੈ ਕਿਵੇਂ ਲੰਗ ਮਾਰਦਾ ਜਾਂਦਾ।
ਜਵਾਨੀ 'ਚ ਚਾਹੇ ਸੌ ਲੁੱਚਪਣਾ ਕਰ ਲਈ ਬੰਦਾ, ਬੁਢਾਪੇ 'ਚ ਤਾਂ ਗੁਰੂ ਦੇ ਲੜ ਲੱਗਦਾ ਹੀ ਹੈ।
ਨਾ ਇਹਨੇ ਕੀ ਲੱਗਣਾ, ਇਹਦੇ ਗੁਰੂ ਯਾਦ।
ਕਹਿਣਾ ਨਹੀਂ ਚਾਹੀਦਾ, ਚਾਚਾ ਲੱਗਦਾ ਲੁੱਚਿਆਂ ਦਾ ਪੀਰ ਆ ਪੂਰਾ।
ਕੀ ਕਰ ਸਕਦਾ, ਮੇਰੀ ਤਾਂ ਜਵਾਨੀ ਸਾਰੀ ਐਂ ਹੀ।
ਚੱਲ ਚੱਲ।
ਇਹ ਤਾਂ ਸਾਰੀ ਜਵਾਨੀ ਇਹਨੇ ਰਾਜਗੁੰਡੀ ਦੇ ਮਗਰ ਕਰਕੇ ਲੰਘਾਤੀ।
ਚੱਲ ਭਲਾ ਹੋਵੇ ਸਾਰਿਆਂ ਦਾ।
ਕੀ ਕਹੋਗੇ ਇਸ ਸੀਨ ਬਾਰੇ?
ਸਾਡੀ ਤੜਕੇ
ਰਾਜ ਗੁੰਡੀ ਤਾਂ ਨਾਂ ਰੱਖ ਰੱਖ ਸਰਨੇਮ ਗੁੰਡੀ।
ਭੂਆ ਬੋਲੀ ਕੁਛ।
ਕੀ ਬੋਲਾਂ ਜੀ? ਸਤਿ ਸ਼੍ਰੀ ਅਕਾਲ।
ਸੀਨ ਬਾਰੇ।
ਅੱਛਾ ਸੀਨ
ਅੱਜ ਕੀ ਕਰਨ ਆਏ ਹੋ ਤੁਸੀਂ ਸਾਡੇ ਘਰ?
ਅੱਜ ਪੈਸੇ ਮੰਗਣ ਆਏ ਆ, ਜਿਹੜਾ ਤੀਹ ਪੈਂਤੀ ਲੱਖ ਰੁਪਇਆ ਲੈਣਾ ਗਾ ਜੀ।
ਪੈਸੇ ਮੰਗਣ ਜਿਹੜੇ
ਤੁਸੀਂ ਕੰਪਨੀ ਚ ਲਾਇਆ ਸੀ, ਕਹਿੰਦੇ ਦੁੱਗਣੇ ਕਰਕੇ।
ਅਸੀਂ ਕਦੋਂ ਲਾਏ ਨੇ?
ਕਹਿੰਦੇ ਦੁੱਗਣੇ ਕਰਕੇ ਦੇਵਾਂਗੇ।
ਨੱਪ ਗਏ ਇਹ ਤਾਂ, ਇੱਧਰ ਉਧਰੋਂ ਹੱਥ ਮਾਰਦੇ ਰਹਿੰਦੇ।
ਦੁੱਗਣੇ ਕਰਕੇ ਤਾਂ ਕੀ ਦੇਣੇ ਸੀ, ਸਾਹਮਣੇ ਵੀ ਨਹੀਂ ਦਿੱਤੇ।
ਅੱਜ ਤਾਂ ਲਾਈ ਨਹੀਂ ਤੁਹਾਡੇ ਪੈਸੇ।
ਕੋਈ ਗੱਲ ਨਹੀਂ, ਪੁੱਛਦੇ ਆ, ਆ ਜਾਂਦਾ ਤੇਰਾ ਫੁੱਫੜ।
ਸਹੁਰਾ ਤੇਜ਼, ਸਹੁਰਾ ਤਾਂ ਤੇਜ਼ ਹੈਗਾ ਹੀ ਹੈਗਾ ਨੂੰ।
ਨੂੰ ਕਹਿੰਦੀ ਆ ਮੈਂ ਚਾਤਰ।
ਤੁਸੀਂ ਆਓ ਹੁਣ ਨੇੜੇ ਆ ਘਰ ਦੇ ਘਰ ਆਪਾਂ ਬੱਬਰ ਜਦੋਂ ਆ।
ਇਹ ਬੰਦੇ ਕੌਣ ਕੌਣ ਨੇ ਦੇਖੋ। ਭੋਲਾ ਆ, ਹਰੀ ਜੀ ਪੱਗ ਵਾਲਾ ਪਤਾ ਨਹੀਂ ਕੌਣ ਆ, ਆ ਭਾਗੂ ਆ, ਕਰਮਜੀਤ ਮਾਸੀ, ਇੱਕ ਆ ਪਤਾ ਨਹੀਂ ਕੌਣ ਆ, ਪਤਾ ਨਹੀਂ ਲੱਗਦਾ। ਜਿਹੜੀ ਹਰਮਨ। ਲੈ ਲੈ ਲੈ, ਆਹ ਦੇਖ ਤਾਂ ਸਹੀ, ਮਾਸੀ ਨੂੰ ਦੇਖ ਲਓ। ਓਹੋ, ਕੈਮਰੇ ਦੇ ਵਿੱਚ ਹੀ ਵੜੂਗੀ। ਹੂੰ ਹੂੰ।
ਵਡੇਰੇ ਨਹੀਂ ਹੁੰਦਾ, ਵੱਡੇ ਵਡੇਰੇ ਹੁੰਦਾ।
ਵੱਡ ਵਡੇਰੇ, ਵੱਡੇ ਵਡੇਰੇ ਨਹੀਂ ਹੁੰਦਾ, ਵੱਡ ਵਡੇਰੇ ਦਾ।
ਸਾਡੇ ਬ- ਸਾਡੇ ਵੱਡ ਵਡੇਰੇ ਹੁੰਦੇ ਨੇ ਮਾਲਵੇ 'ਚ।
ਇੱਧਰ ਆਉਂਦੇ ਤੇ ਘਟ ਜਾਂਦੇ। ਹਾਂ, ਆਜੋ ਸੁਣ ਕੇ ਧਾਮ ਤੇ ਲੈ ਕੇ ਚੱਲਾਂ ਕਾਸ਼ੀ ਕੋਲ, ਇੱਥੇ ਲੱਗਦੇ ਬੈਠੇ ਰਹੇ ਜੋ। ਠੀਕ ਹੈ, ਆਜੋ।
ਕਾਸ਼ੀਪੁਰ ਧਾਮ ਤੇ।
ਤੂੰ ਧਿਆਨ ਨਹੀਂ ਤੇਰਾ ਮੋਬਾਈਲ ਮੈਂ ਬੈਠਾ ਵੀਡੀਓ ਬਣਾਈ ਜਾਂਦਾ।
ਵੱਡ ਵਡੇਰਿਓ ਆ ਜਾਓ, ਵੱਡ ਵਡੇਰਿਓ।
ਜਿਵੇਂ ਤੁਹਾਡਾ ਇਹ ਬਾਬਾ ਵੀ ਜਿਵੇਂ ਦੀ ਗੱਲ ਲੱਗੀ ਦੀ ਵੀ ਕੋਈ ਪਤਾ ਵੀ ਸੱਚੀ ਵੀ ਇਹ ਗੱਲ
ਆ ਜਾਓ। ਚੁੰਨੀ ਦਾ ਲਫਾਫਾ ਵਿੱਚ ਵਿੱਚ ਹੀ ਰਹਿ ਜਾਓ। ਐ ਆ ਜਾਓ ਕਹਿੰਦੀ।
ਮੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਵੀਡੀਓ ਬਣਾ ਰਿਹਾ, ਪਰ ਮੈਂ ਥੱਲੇ ਜਾਂਦਾ ਕਰਕੇ ਬੈਠਾ ਬੈਠਾ ਐ ਹੱਥ ਮੇਰੇ।
ਆ ਜਾਓ।
ਆ ਜਾਓ, ਤੁਹਾਡੇ ਵੀ ਪਾਰ ਉਤਾਰੇ ਕਰਾ ਕੇ ਲਿਆਵਾਂ।
ਹਾਂ, ਆ ਜਾਓ ਤੁਸੀਂ।
ਤੁਹਾਡੇ ਵੀ ਪਾਰ ਉਤਾਰੇ ਕਰਾਵਾਂ।
ਰੱਖ ਲਾਂਗੇ, ਕਰ
ਹਾਂ, ਸੁਣ ਛੱਡ ਕੇ ਆਵਾਂ ਉੱਥੇ।
ਛੱਡ ਕੇ ਆਵਾਂ, ਚਲੋ।
ਹਾਂ, ਇਹ ਇੱਥੇ ਰਹਿ ਭੜਕੀ ਜਾਉਂਦੇ। ਠੀਕ ਹੈ, ਕਰ ਕਰਨੀ ਆ ਜਾਓ ਕਹਿੰਦੀ, ਚੁੰਨੀ ਦੇ ਨਾਲ ਫੜ ਲਿਓ ਮਗਰ ਬੱਬਲਾ।
ਹਾਂਜੀ।
ਇੱਧਰ ਆ ਕਹਿੰਦੀ, ਹਾਂ ਮੰਮੀ, ਮੈਨੂੰ ਕੁਛ ਕਿਹਾ ਸੀ ਕਿ ਤੈਨੂੰ ਨੀ ਕੁਛ ਕਿਹਾ ਉਹਦਾ ਵੱਡ ਹਾਂ।
ਤੂੰ ਪਾਸੇ ਹੋ ਜਾ ਨੀ। ਤੂੰ ਪਾਸੇ ਹੋ ਜਾ।
ਤੂੰ ਪਾਸੇ ਹੋ ਜਾ ਕਹਿੰਦੀ, ਵੱਡ ਵਡੇਰੇ ਚੁੰਨੀ ਦੇ ਨਾਲ ਫੜਿਆ ਕਹਿੰਦੀ। ਠੀਕ ਹੈ, ਮਰੇ ਖੱਬੇ ਨਾ ਰੱਖੀ।
ਮਰੇ ਖੱਬੇ ਨਾਲ ਚੁੰਨੀ ਦਾ ਲੜ।
ਚੁੰਨੀ ਦੇ ਲੜ ਫੜਿਆ, ਕਹਿੰਦੇ ਉੱਥੇ ਲੈ ਕੇ
ਪਾਸੇ ਹੋ ਜਾ ਨੀ ਜਵਾਕ ਜੱਲਾ ਜੰਮਣਾ ਹਜੇ।
ਹਾਂ, ਕਹਿੰਦੀ ਤੂੰ ਨਾ ਮੁਰਿਆ ਇਹਨੇ ਸਾਲ ਤੋਂ ਪਹਿਲੀ ਚਾਰ ਕਰਾਂ। ਕਿੰਨੇ ਦਿਨ ਤੋਂ ਚੱਲਦਾ ਇਹਦਾ?
ਕੀ ਕਹਿ ਕੀ ਕਹਿੰਦੀ ਸੀ ਤੂੰ?
ਕੁਛ ਨਹੀਂ।
ਬੱਗੜ ਵੀ ਬੱਗੜ ਕੀ?
ਮੈਂ ਕਿਹਾ ਲੋਕ ਪਤਾ ਨਹੀਂ ਕੀ ਕਰਦੇ, ਬੱਗੜ ਨੂੰ ਪਸੰਦ ਕਰਦੇ।
ਕਹਿੰਦੀ ਮੰਮੀ ਮੈਨੂੰ ਕਿਹਾ ਕੁਛ ਓਕੇ।
ਬੱਗੜ ਨਹੀਂ ਤੂੰ ਬਣ ਸਕਦੀ। ਹੂੰ। ਘਰ ਘਰ ਪੁੱਤ ਜੰਮਣੇ ਬੱਗੜ ਨਹੀਂ।
ਰੈਡੀ? ਰੈਡੀ ਹੋ? ਐਕਸ਼ਨ।
ਆ ਜਾਓ ਵੱਡੇ ਵਡੇਰਿਓ, ਆ ਜਾਓ, ਤੁਹਾਨੂੰ ਵੀ ਲੈ ਚੱਲਾਂ ਕਾਸੀ, ਪਰ ਨਰਾਲੇ ਬਾਬੇ ਦੇ ਤੁਹਾਡੇ ਵੀ ਪਾਰ ਉਤਾਰੇ ਹੋ ਜਾਣਗੇ। ਆ ਚੁੰਨੀ ਦਾ ਲੜ ਫੜ ਲਿਓ, ਜਿਹੜੇ ਖੱਲੀ ਖੁੰਜੀ ਲਾ ਕੇ ਬੈਠੇ ਤੁਹਾਡੇ ਵੀ ਪਾਰ ਉਤਾਰੇ ਹੋ ਜਾਣ। ਇੱਥੇ ਭਟਕੀ ਜਾਂਦੇ ਆ।
ਮੰਮੀ ਮੈਨੂੰ ਬੁਲਾਇਆ?
ਨਾ ਤੂੰ ਪਾਸੇ ਹੋ ਜਾ, ਮਰੇ ਖੱਪੇ।
ਕੀ ਕਰੀ ਜਾਂਦੀ ਐ ਇੱਥੇ? ਪਰਾਂ ਦੇਖੀ ਜਾਂਦੀ, ਜਦੋਂ ਮੈਂ ਤੈਨੂੰ ਕਹੂੰਗਾ ਆਈ ਇੱਥੇ ਕਰਕੇ ਆਵਾਜ਼ ਮਾਰੀ ਨਾਲੇ ਕਹਿੰਦੀ ਹਾਂ ਮੰਮੀ ਮੈਨੂੰ ਮਾਰੀ ਆਵਾਜ਼।
ਅੰਦਰ ਹੀ।
ਕੱਪੜੇ ਕੱਢੋ ਮੇਰੇ, ਤਿਆਰ ਬਣਾ ਕੇ ਕੱਪੜੇ ਦੇ ਭਾਈ ਕੱਢ ਕੇ ਮੇਰੇ।
ਸੋਚਿਆ ਜਾਵੇ ਤਾਂ ਉਹਦੇ ਨਾਲ ਬਥੇਰੇ ਕਰਮ ਕੱਟੇ ਜਾਂਦੇ ਆ।
ਇਹ ਤਾਂ ਹੈਗਾ।
ਇਹ ਤਾਂ ਗੱਲ ਸੋਚਣ ਦੀ ਆ, ਹੋਰ ਤਾਂ ਕੋਈ
ਲੁਕਣ ਮਿੱਚੀ ਵਾਲਾ ਕੰਮ ਤੇਰਾ ਬਣ ਸਕਦਾ ਹੈ ਗਾਹਾਂ ਦੇ ਹੱਥ।
ਮੈਨੂੰ ਦੱਸ ਦੇ ਬਸ, ਮੈਂ ਤਾਂ ਤੇਰੇ ਸਾਹਮਣੇ ਅੱਜ ਵੀ ਤਿਆਰ ਸੀ। ਉਹਦੇ ਲੈ ਟੱਲਾ ਹਜੇ ਵੀ ਟੰਗਿਆ ਹੋਇਆ ਉਹਨੇ।
ਮੈਂ ਤਾਂ ਲੈ ਜਾਣ ਵਾਲਾ ਚਾਚੀ, ਉਹ ਗਾਹਾਂ ਦਾ ਸੇਵਾ ਤਾਂ ਉਹਨੇ ਲੈਣੀ ਹੈ ਨਹੀਂ ਲੈਣੀ ਭਾਉਂਦੀ।
ਬਈ ਐਂ ਬੰਦੇ ਹੀ ਜਰੀਆ ਬਣਦੇ ਨੇ, ਹੋਰ ਕਿਤੇ ਬਾਬਾ ਕਿਹੜਾ ਸਿੱਧੇ ਸਾਨੂੰ ਬੁਲਾਉਂਦਾ? ਬਲਾਕ ਪ੍ਰਧਾਨ ਹੋ ਗਿਆ, ਪ੍ਰਧਾਨ ਹੋ ਗਿਆ, ਇਹਨਾਂ ਦੇ ਜਰੀਏ ਸੁਨੇਹੇ ਲਾਉਂਦੇ ਨੇ ਤਾਂ ਅਸੀਂ ਜਾ ਕੇ ਬਾਬੇ ਦੇ ਦਰਸ਼ਨ ਕਰ ਲਈਦੇ ਆ।
ਇਹ ਤਾਂ ਹੈਗਾ ਚਾਚੀ।
ਹੈ ਉਹ ਸਾਨੂੰ
ਬਸ।
ਬਾਪੇ ਚੱਲ, ਕੋਈ ਨਾ ਬੋਲਿਓ।
ਐ ਬੱਗੜਾ ਦੇਖ ਲੈ ਬਾਬਾ ਨਰਾਲਾ ਕਿਵੇਂ ਕਰਮ ਕੱਟਦਾ ਆਪਣੇ।
ਕਰਮ ਤਾਂ ਕੱਟਣੀ ਨੇ ਚਾਚੀ।
ਸੇਵਾ ਵੀ ਉਹੀ ਲੈਂਦਾ, ਐਡੇ ਐਡੇ ਅਹੁਦੇ ਦੇ ਦਿੱਤੇ ਤੈਨੂੰ ਪਤਾ।
ਇਹਦੀ ਸੇਵਾ ਤਾਂ ਬਾਹਲੀ
ਲਈ ਲਾਈ ਹੋਈ ਇੱਕ ਜਨਾਨੀ ਵਕੀਲ।
ਕੁੜੀ।
ਕੁੜੀ।
ਉਸੇ ਨਹੀਂ ਲਵਾਈ ਹੋ ਫਿਰ।
ਹਾਂ, ਬੰਬੇ ਵਕੀਲ ਹੈ ਭਾਈ। ਇਹ ਦੇਖ ਲੈ ਵੀ ਸਾਡਾ ਇੱਕ ਦਿਨ ਬੱਬੂ ਦਾ ਮੋਟਰਸਾਈਕਲ ਰਹਿ ਗਿਆ ਬਾਹਰ।
ਹੂੰ ਹੂੰ
ਮੇਰੇ ਸੁਪਨੇ 'ਚ ਨਰਾਲਾ ਬਾਬਾ ਆਇਆ, ਚਾਬੀ ਵਿੱਚ ਹੀ।
ਕਹਿੰਦਾ ਅੰਦਰ ਕਰੋ ਬਈ, ਕਿਹਾ ਹੁਣ?
ਨਾ, ਸਾਰੀ ਰਾਤ ਰਾਖੀ ਤੇ ਖੜਾ ਰਿਹਾ, ਅੰਦਰ ਕਰਨੇ ਨੂੰ ਤਾਂ ਕਿਹਾ ਹੀ ਨਹੀਂ।
ਆਪ
ਆਪ ਰਾਖੀ ਤੇ ਖੜਾ ਰਿਹਾ। ਜਦ ਸਵੇਰੇ ਉੱਠੀ ਮੈਂ ਪੰਜ ਵਜੇ ਤੜਕੇ, ਮੋਟਰਸਾਈਕਲ ਉਹੀ ਨਿਰਾਲਾ ਬਾਬਾ ਮੋਹਰੇ ਖੜਾ, ਦਰਸ਼ਨ ਦੇ ਦਿੱਤੇ, ਕਹਿੰਦਾ ਲੈ ਭਗਤਣੀਏ, ਤੇਰਾ ਮੋਟਰਸਾਈਕਲ ਕਿਤੇ ਨਹੀਂ ਗਿਆ, ਹੱਕ ਹਲਾਲ ਦੀ ਕਮਾਈ ਦਾ ਸੀ ਤੇਰਾ ਗੁਰੂ ਹੈ।
ਹੂੰ।
ਮੋਟਰਸਾਈਕਲ ਦੇ ਉੱਪਰ ਬੈਠਾ ਰਿਹਾ ਸਾਰੀ ਰਾਤ।
ਬੈਠਣਾ ਹੀ ਹੈ ਚਾਚੀ, ਦਸਵੰਦ ਕੱਢ।
ਮੈਂ ਬੜਾ ਰੋਈ,
ਓਹੋ, ਭਾਵੁਕ ਨਾ ਹੋਇਆ ਕਰ ਚਾਚੀ ਤੂੰ।
ਮੈਂ ਕਿਹਾ ਭਾਵੁਕ ਤਾਂ ਹੋਣਾ ਕੱਢਦੇ ਆ।
ਹੈਂ, ਦਸਵੰਦ ਨਹੀਂ ਕੱਢਦੇ ਆਪਾਂ ਉਹਦੇ ਨਾਲ ਦਾ ਤੇਰਾ ਹੱਕ ਬਣਦਾ ਉਹਦਾ।
ਮੈਂ ਮੈਂ ਪਾਪੜ ਨੇ ਐਡੀ ਵੱਡੀ ਸਜ਼ਾ ਦਿੱਤੀ ਨਿਰਾਲੇ ਬਾਬੇ ਨੂੰ।
ਭਗਤਾਂ ਨਾਲ ਕਰ।
ਸਾਰੀ ਰਾਤ ਮੇਰਾ ਬਾਬਾ ਮੋਟਰਸਾਈਕਲ ਤੇ ਠੰਡ 'ਚ ਬੈਠਾ ਰਿਹਾ।
ਫੇਰ ਕੀ ਹੁੰਦਾ ਚਾਚੀ, ਤੂੰ ਨਹੀਂ ਜਵਾਨੀ ਬਹਿਰੇ ਫੇਰ ਚਾਚੀ।
ਕਰਦੀ ਸੀ ਪਰ ਉਹ
ਬਾਬੇ ਨੂੰ ਜਿਵੇਂ ਕਹੀ ਜਾਂਦੇ ਨੇ ਵੀ ਐ ਬਾਹਰ ਹੈਗਾ।
ਉਹ ਤਾਂ ਲੋਕ ਫਾਲਤੂ ਭੌਂਕਦੇ ਨੇ।
ਸੱਚ ਹੈ ਗੱਲ ਕਿ ਨਾ ਬਈ?
ਉਹਦਾ ਬਦਨਾਮ ਕਰਦੇ ਨੇ, ਉਹਦਾ ਭਾਣਜਾ ਬਦਨਾਮ ਕਰਦੇ ਨੇ ਉਹ ਗੱਲਾਂ ਤੇ ਤੂੰ ਬਾਹਲਾ ਉਹ ਨਾ ਕਰਿਆ ਕਰ,
ਫਾਲਤੂ ਉਹ ਤਾਂ ਅਸੀਂ ਤਾਂ ਉਹਨਾਂ ਗੱਲਾਂ ਤੇ ਗੌਰ ਹੀ ਨਹੀਂ ਕਰਦੇ।
ਅੱਛਾ।
ਯਕੀਨ ਜਾਂ ਨਾ ਕਰਿਆ ਕਰ।
ਸਾਡੇ ਘਰ ਦੇ ਮੰਨਣ ਚਾਹੇ ਨਾ ਮੰਨਣ, ਪਰ ਅਸੀਂ ਆਪਣੀ ਰੂਹ ਉਹਨੂੰ ਵੇਚੀ ਹੋਈ ਆ ਉਹਨੂੰ।
ਹੂੰ ਉਹਦਾ ਸੌ ਗਲਤ ਬਣਾਉਂਦੇ ਨੇ,
ਅਸੀਂ ਵੀ ਆਪਦੀ ਨਾਨੀ ਵੇਚੀ ਹੋਈ ਆ।
ਹਾਂ,
ਬਬੀਤਾ ਨਾਲ ਗਲਤ ਬਣਾ ਦੋ, ਉਹ ਦੇਖ ਲੈ ਚਾਚੀ। ਹੈ
ਆ ਬਬੀਤਾ,
ਕਿਵੇਂ ਜੀ ਇਹ ਹੈਗਾ ਕਿ ਨਾ ਅਸਲ ਚ?
ਹੈ ਲੈ ਗਲਤ ਕਿਵੇਂ ਹੋ ਜੂ?
ਨਾ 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 ਨਾ, ਕੁਛ ਨਹੀਂ ਏਦਾਂ ਦਾ, ਏਦਾਂ ਦਾ ਕੁਛ ਨਹੀਂ।
ਐਡਾ ਮਹਾਂਪੁਰਸ਼ ਗਲਤ ਹੋ ਜੂ?
ਨਾ, ਉਹੀ ਤਾਂ ਮੈਂ ਕਹਿੰਦਾ, ਮੈਂ ਕਿਉਂ ਸਵਾਲ।
ਆਪਣੀ ਦੇਖ ਲੈ, ਆਪਣਾ ਆਪਣੀ ਆਪਣਾ ਪਰਿਵਾਰ ਨਹੀਂ ਮੰਨਦਾ,
ਸਾਡਾ ਨਿਰਾਲਾ ਬਾਬਾ
ਹੂੰ ਹੂੰ ਨਾ, ਸਹੀ ਹੈ ਜੀ।
ਸਾਰਾ ਭਾਰਤ ਮੰਨਦਾ ਉਹਦੀ ਤਾਂ, ਜਿ- ਜਿਵੇਂ ਮਰਜ਼ੀ ਕਹਦੇ। ਹੂੰ ਸੌ ਸੌ ਕਿੱਲਾ ਕਣਕ ਦਾ ਲੋਕ ਦੋ ਦੋ ਘੰਟਿਆਂ 'ਚ ਹੀ ਵੱਢੇ ਉਹਨਾਂ ਨੇ ਉਹਦਾ।
ਬਾਹਰ ਜਾਂਦਾ।
ਇੰਨੇ ਲੋਕ ਜਾਂਦੇ ਨੇ।
ਹਾਂ, ਜੇ ਕੋਈ ਕਲਾ ਤਾਂ ਹੀ ਜਾਂਦੇ ਨੇ। ਕਿਉਂ ਚਾਚੀ?
ਨਾ, ਇਹ ਤਾਂ ਹੈ।
ਹੁਣ ਤਾਂ ਕਾਸੀਪੁਰ ਏਅਰਪੋਰਟ ਵੀ ਬਣਨ ਲੱਗਾ ਬਾਬੇ ਵਾਸਤੇ ਸਪੈਸ਼ਲ।
ਹਾਂ,
ਹਾਂ
ਜਹਾਜ਼ ਵੀ ਉੱਥੇ ਹੀ ਉਤਰਿਆ ਕਰੂ ਉਹਦਾ ਹੈ।
ਪਹਿਲਾਂ ਨਾ ਮੰਡੀ 'ਚ ਲਾ ਲੈਂਦਾ ਸੀ, ਪਹਿਲਾਂ ਪੱਖੇ ਵਾਲਾ ਜਹਾਜ਼ ਸੀ, ਹੁਣ ਦੂਜਾ ਸੰਗਤਾਂ ਨਹੀਂ ਲੈ ਕੇ ਦੇਤਾ।
ਹਾਂ,
ਫੰਡੇ ਫੰਡੇ ਨਾਲ ਕੀ ਲੱਗਦਾ, ਸੌ ਸੌ ਰੁਪਏ ਨਾਲ ਹੀ ਜਹਾਜ਼ ਆ ਗਿਆ।
ਹਾਂ, ਫਿਰ ਤੁਹਾਨੂੰ ਝੂਟੀ ਦਵਾਇਆ ਕਿ
ਸੰਗਤ ਵਾਲੀ ਆ ਨਾ, ਅਸੀਂ ਤਾਂ ਕਿੱਥੇ,
ਅਸੀਂ ਤਾਂ
ਫਿਰ ਤੁਹਾਡੇ ਹੀ ਪੈਸਾ ਤੁਹਾਨੂੰ ਤੁਹਾਨੂੰ
ਉਹਦਾ ਕਰਮ ਵਾਲੀਆਂ ਨੇ ਭੈਣਾਂ ਜਿਹੜੀਆਂ ਨਾਲ ਰੱਖਦਾ।
ਦਸਾਂਝ ਨੂੰ ਤਾਂ ਕੈਬਨ ਕਰੂ
ਹੂੰ
ਅਸੀਂ ਤਾਂ ਉਹਨਾਂ ਦੇ
ਰੱਖਣਾ ਉਹਨੇ।
ਹੋਰ ਨਾਨੀ
ਪੈਰਾਂ ਵਰਗੇ ਵੀ ਨਹੀਂ।
ਜੇ ਚਾਚੀ ਤੀਹ ਕੁ ਸਾਲ ਪਹਿਲਾਂ ਜਹਾਜ਼ ਲੈ ਲੈਂਦਾ, ਤੈਨੂੰ ਪੱਕਾ ਬਿਠਾਉਂਦਾ ਛੋਟੀ ਸੀਟ ਤੇ ਨਾਲ।
ਤਾਂ ਤੇਰਾ ਤਾਂ ਹੱਕ ਬਣਦਾ ਹੈ। ਨਾਨੀ, ਤੇਰਾ ਤਾਂ ਏਅਰ ਹੋਸਟਸ ਬਣਨ ਦਾ ਹੱਕ ਬਣਦਾ ਹੈ।
ਹੈਂ
ਏਅਰ ਹੋਸਟਸ ਕਹਿੰਦੇ ਪਤਲੀਆਂ ਹੁੰਦੀਆਂ, ਨਾਲੇ ਉਹਨਾਂ ਨੂੰ ਘੱਗਰੀਆਂ ਜਿਹੀਆਂ ਪਾਉਣੀਆਂ ਪੈਂਦੀਆਂ। ਮੈਂ ਘੱਗਰੀ ਜੇ ਪਾ ਨਹੀਂ ਸਕਦੀ।
ਹੂੰ ਪਾਣੀ ਸਕਦਾ।
ਫੇਰ ਕੀ ਹੁੰਦਾ ਲੈ?
ਲੋਕਾਂ ਨੇ ਤਾਂ ਲੱਤਾਂ ਦੇਖ ਕੇ ਡਰ ਜਾਣਾ, ਮੋਟੀਆਂ ਲੱਤਾਂ ਦੇਖ ਕੇ ਡਰ ਜਾਣਾ, ਉਹਨੇ ਕਹਿਣਾ ਖਰੇ ਕੁੱਟਣ ਆ ਗਏ ਸਾਨੂੰ।
ਹੂੰ ਹੂੰ ਟਾਲੀ ਦੇ ਪੋਰ ਵਰਗੀਆਂ ਲੱਤਾਂ ਨੇ ਚਾਚੀ ਤੇਰੀਆਂ ਤਾਂ,
ਹਾਂ, ਨਾਲੇ ਉਹ ਮੈਨੂੰ ਤੂੰ ਤੇ ਮੋਛੇ ਵਰਗੀਆਂ।
ਅੜੀਆਂ ਮੋਟੀਆਂ। ਹੂੰ
ਉਹ ਨਾਲੇ ਪਤਾ ਕੀ ਲੋਕ ਕਹਿਣਗੇ ਵੀ ਇਹ ਸਾਨੂੰ ਕੁੱਟਣ ਆ ਗਏ ਮੋਟੀ ਜਨਾਨੀ।
ਹੂੰ
ਜੇ ਕਿਤੇ ਮੈਂ ਮਾੜੀ ਮੋਟੀ ਪਤਲੀ ਹੁੰਦੀ ਤਾਂ ਚੱਲ ਫਿਰ।
ਨਹੀਂ ਨਹੀਂ, ਉਹ ਤਾਂ ਨਿਰਾਲੇ ਬਾਬੇ 'ਚ ਨਾ ਬਹੁਤ ਸ਼ਕਤੀ ਹੈ। ਨਿਰਾਲਾ ਬਾਬਾ ਹੁਣ ਡਰਾਈਵਰ ਤਾਂ
ਜੇ ਚਾਚੀ ਤੀਹ।
ਤੂੰ ਹਾਂ, ਐ ਕਿਉਂ ਨਹੀਂ ਕਰਦੀ ਤੂੰ ਨਾਨੀ?
ਰੱਖੂਗਾ ਨਹੀਂ, ਜਹਾਜ਼ ਤਾਂ ਆਪ ਚਲਾਊਗਾ, ਇਹ ਤਾਂ ਨਾਲ ਬੈਠੂਗੀ।
ਤੂੰ ਪੁੱਛ ਕੇ ਦੇਖ, ਜਿਵੇਂ ਸ਼ਕਤੀਆਂ ਨੇ ਬਾਬੇ ਜੀ ਨੂੰ ਕਹਦੇ, ਮੈਨੂੰ ਪਤਾ ਹੀ ਨਹੀਂ ਕਰਦੇ।
ਚਲੋ ਬਈ, ਚਲੋ ਚਲੋ ਚਲੋ।
ਨਾ, ਐ ਨਹੀਂ ਕਰਦਾ ਉਹ ਪਤਾ।
ਹੈਲੋ,
ਹੋ ਸਕਦਾ ਹੈ।
ਨਹੀਂ ਨਹੀਂ,
ਚਲੋ।
ਚਲੋ ਜੀ।
ਕਿ ਨਹੀਂ ਬਈ?
ਆਪਣਾ
ਇਹ ਨਾਲ ਬੈਠ ਕੇ ਡਾਇਰੈਕਸ਼ਨ ਦਊਗੀ ਨਿਰਾਲੇ ਬਾਬੇ ਨੂੰ।
ਨਹੀਂ, ਲਵਾ ਲੈ ਵੀ ਪੈਸਾ ਕਰਦੇ ਮੇਰੇ ਘਰੇ
ਬਾਬਾ ਜੀ, ਜਹਾਜ਼ ਗਲਤ ਰਾਹ ਤੇ ਪੈ ਗਿਆ, ਇੱਧਰ ਨੂੰ ਲੈ ਜਾਓ।
ਹੈ।
ਉਹ ਮੋਹ ਮਾਇਆ ਦਾ ਅਸੀਂ ਫਸਦੇ ਨਹੀਂ
ਬਸ ਕਰ, ਬਹੁਤ ਬਣ ਗਿਆ ਬਲੌਗ ਹੁਣ।
ਡੇਰੇ 'ਚ ਡੇਰੇ 'ਚ।
ਗੱਲਾਂ ਦਾ ਨਜ਼ਾਰਾ ਆ ਰਿਹਾ ਸੀ।
ਬਹੁਤ ਯਾਰ ਅਸੀਂ ਨਿਰਾਲਾ ਬਾਬਾ।
ਜੇ ਚਾਚੀ ਜਹਾਜ਼ ਤੀਹ ਕੁ ਸਾਲ ਪਹਿਲਾਂ ਲੈ ਲੈਂਦਾ ਬਾਬਾ, ਨਾਲ ਹੀ ਰੱਖਦਾ ਤੈਨੂੰ ਜਹਾਜ਼ 'ਚ।
ਹਾਂ।
ਅੱਛਾ,
ਹੂੰ।
ਹੂੰ।
ਰੱਖਣ ਨੂੰ ਤਾਂ ਊਂ ਵੀ ਮੈਨੂੰ ਤਿਆਰ ਆ ਹੁਣ ਵੈਸੇ, ਪਰ ਊਂ ਮੈਂ ਬਸ ਚਲੋ
ਜੇ ਹੋਰ ਨਹੀਂ ਝਾੜੂ
ਝਾੜੂ ਪੋਚੇ ਦੇ।
ਚਲੋ ਵੀ।
ਝਾੜੂ ਪੋਚਾ ਹੁਣ ਕਰਨਾ ਪੈਣਾ।
ਝਾੜੂ ਪੋਚੇ ਦੀ ਹੋ ਜਾਂਦਾ ਜੀ, ਬਹੁਤ ਹੀ ਹੋ ਗਈ।
ਹਾਂ।
ਚਲੋ
ਨਾ ਫਰਕ ਹੈ।
ਆ ਜਾਓ ਬਈ, ਆ ਜਾਓ। ਗਿਣ ਕੇ ਆਈ, ਇੱਕ ਛੇ, ਇੱਕ ਦੋ ਤਿੰਨ ਚਾਰ ਪੰਜ ਛੇ, ਐ ਦਸ ਗਿਣ ਕੇ ਆਈ ਐਂ ਕਰਕੇ।
ਐਕਸ਼ਨ।
ਦੁਬਾਰੇ ਕਰ, ਹੁਣ ਦੀ ਲਾਈਟ ਦਿਖਦੀ ਹੈ।
ਠੀਕ ਹੈ।
ਚਲੋ ਚਲੋ।
ਉਰੇ ਨੂੰ ਆ।
ਜਦੋਂ ਮੈਂ ਬਾਜ਼ਾਰ ਜਾਣ ਨੂੰ ਕਹਿ ਦਿੰਦੀ ਆ, ਉਹਦੇ ਮੇਰੇ ਲਈ ਟਾਈਮ ਨਹੀਂ। ਉਹ ਕਹਿ ਦਿੰਦਾ, ਜਦੀ ਕਹਿ ਦਿੰਦਾ, ਜਵਾਬ ਦੇ ਦਿੰਦਾ ਮੈਨੂੰ ਵੀ ਮੇਰੇ ਲਈ ਟਾਈਮ ਨਹੀਂ ਹੈਗੇ, ਵੀ ਮੈਂ ਕਿਹੜਾ ਫਜ਼ੂਲ ਖਰਚਾ ਕਰਦੀ ਆ, ਮੈਂ ਕਿਹੜਾ ਫਾਲਤੂ ਚੀਜ਼ਾਂ ਲੈਣ ਜਾਣੀਆਂ ਨੇ।
ਜਦੋਂ ਮੈਂ ਬਾਜ਼ਾਰ ਜਾਣ ਨੂੰ ਕਹਿ ਦਿੰਦੀ ਆ, ਉਦੋਂ ਹੀ ਕਹਿ ਦਿੰਦਾ ਮੇਰੇ ਕੋਲ ਟਾਈਮ ਨਹੀਂ।
ਹਾਂ ਹਾਂ।
ਮੈਂ ਵੀ ਤੈਨੂੰ ਦੱਸ ਨਾ,
ਭੁੱਲ ਗਈ।
ਇੱਕ ਮਿੰਟ, ਜਦੋਂ ਮੈਂ ਬਾਜ਼ਾਰ ਜਾਣ ਨੂੰ ਕਹਿ ਦਿੰਦੀ ਆ, ਉਦੋਂ ਹੀ ਕਹਿ ਦਿੰਦਾ ਮੇਰੇ ਕੋਲ ਟਾਈਮ ਨਹੀਂ।
ਹਾਂ ਹਾਂ ਹਾਂ
ਮੈਂ ਦੱਸ ਫਾਲਤੂ ਚੀਜ਼ਾਂ ਖਰੀਦਣੀਆਂ ਨੇ? ਮੈਂ ਵੀ ਘਰ ਦੀਆਂ ਸੌ ਕਬੀਲਦਾਰੀ ਦੀਆਂ ਚੀਜ਼ਾਂ ਖਰੀਦਣੀਆਂ ਨੇ, ਹੈਨਾ?
ਹਾਂ ਹਾਂ।
ਅੱਗੇ
ਅੱਗੇ ਕਹੇ ਮੈਂ ਕਹੇ ਮੈਂ ਊਂ ਤੁਰੀ ਫਿਰਦੀ ਆ, ਮੈਂ ਤੇਰੇ ਨਾਲ ਵੀ ਕਦੇ ਮੇਰੇ ਲਈ ਮੇਰੇ ਬਾਰੇ ਵੀ ਸਾ- ਸੋਚ ਲਿਆ ਕਰ, ਮੇਰੇ ਵਾਸਤੇ ਵੀ ਟਾਈਮ ਕੱਢ ਲਿਆ ਕਰ। ਸਾਰਾ ਦਿਨ ਇੱਧਰ ਉੱਧਰ ਲੰਘ ਗਿਆ, ਕਦੇ ਉੱਥੇ ਖੜ ਗਿਆ। ਹੈ।
ਮੈਂ ਉਹੀ ਤੁਰੀ ਫਿਰਦੀ ਆ, ਕਦੇ ਮੇਰੇ ਵਾਸਤੇ ਵੀ ਟਾਈਮ ਕੱਢ ਲਿਆ ਕਰ।
ਹਾਂ
ਸਾਰਾ ਦਿਨ ਇੱਧਰ ਉੱਧਰ ਫਿਰੀ ਜਾਂਦਾ।
ਹਾਂ, ਮੈਨੂੰ ਵੀ ਕੋਈ ਚੱਜ ਦੀ ਚੀਜ਼ ਦਵਾ ਲਿਆ ਕਰ, ਮੈਨੂੰ ਵੀ ਚਾਅ ਨੇ।
ਮੈਨੂੰ ਵੀ ਕੋਈ ਚੱਜ ਦੀ ਚੀਜ਼ ਦਵਾ ਲਿਆ ਕਰ, ਮੈਨੂੰ ਵੀ ਚਾਅ ਨੇ।
ਹਾਂ, ਖਾਣ ਪਹਿਨਣ ਦਾ ਵੀ ਮੈਂ ਤਾਂ ਆਹੀ ਤਾਂ ਟਾਈਮ ਹੈ, ਫਿਰ ਗਾਹਾਂ ਨੂੰ ਕਿ ਮੈਂ ਕੌਣ ਉਹ ਕਰੂਗਾ।
ਚਲੋ ਬਈ, ਕਰੀਏ ਸੀਨ, ਕਰੀਏ ਸ਼ਾਟ।
ਖਾਣ ਪੀਣ ਦਾ
ਹਾਂ
ਚਲੋ
ਆਹੀ ਤਾਂ ਟਾਈਮ ਹੈ,
ਹਾਂ
ਲੈ ਚੱਕ ਕਰ ਸ਼ਾਟ,
ਕਦੇ ਸੋਚ ਲਿਆ ਕਰ ਮੇਰੇ ਬਾਰੇ ਵੀ। ਸਾਰਾ ਦਿਨ।
ਹਾਂ।
ਚੱਕ ਚੱਕ ਕਰ।